ਦਾ ਪ੍ਰੋਗਰਾਮ ਸੀਗਾ ਜਿਹੜਾ, ਉਹ ਉਸੇ ਤਰ੍ਹਾਂ ਹੀ ਰਹਿਣਾ?
ਜਿਉਂ ਦਾ ਤਿਉਂ। ਤੇ ਤੁਹਾਡੇ ਰਾਹੀਂ ਲੋਕਾਂ ਨੂੰ ਗੱਲ ਕਹਿਣੀ ਚਾਹੁੰਦਾ, ਕੱਪੜਾ ਲੀੜਾ ਨਾਲ ਲੈ ਕੇ ਆਉਣ। ਐ ਨਹੀਂ ਪਤਾ ਉੱਥੇ ਕਿੰਨੇ ਦਿਨ, ਜਿੰਨਾ ਚਿਰ ਰਿਹਾ ਨਹੀਂ ਕਰਦੇ ਅਸੀਂ ਲੀਡਰਸ਼ਿਪ ਘਰੇ ਨਹੀਂ ਜਾਵਾਂਗੇ, ਉੱਥੇ ਹੀ ਰਹਾਂਗੇ। ਅਸੀਂ ਕਹਿੰਦੇ ਹਾਂ ਬਿਨਾਂ ਸ਼ਰਤ ਰਿਹਾ ਕਰੋ, ਬਿਲਕੁਲ ਨਹੀਂ ਉਹ ਪਿੱਛੇ ਹਟ ਜਾਂਗੇ। ਹਾਂ, ਸਰ- ਸਰਕਾਰ ਪਿੱਛੇ ਹਟੀ ਹੈ। ਉਹ ਕਹਾ ਸਾਨੂੰ ਥੋੜੇ ਦਿਨ ਦੇ ਦਿਓ ਜੀ ਫਲਾਨਾ ਤੇ, ਅਸੀਂ ਕੋਈ ਦਿਨ ਨਹੀਂ, ਸਾਡਾ ਤਿੰਨ ਤਰੀਕ ਨੂੰ, ਹਾਂ ਤਿੰਨ ਤਰੀਕ ਤੋਂ ਪਹਿਲਾਂ ਛੱਡ ਦੋਗੇ ਫਿਰ ਅਸੀਂ ਮੀਟਿੰਗ ਸੱਦ ਕੇ ਸੋਚ ਲਾਂਗੇ। ਬਸ ਗੱਲ ਇਹੀ ਹੈ। ਜਿੰਨਾ ਉੱਥੇ ਇਕੱਠ ਹੋਇਆ ਪਿੰਡ ਭਾਨੇ ਦੇ, ਉਦੋਂ ਕਈ ਗੁਣਾ ਜ਼ਿਆਦਾ ਵੱਡਾ ਇਕੱਠ ਹੋਊਗਾ। ਹਾਂ, ਤੁਹਾਡੇ ਰਾਹੀਂ ਕਹਿਣਾ ਵੀ ਨੌਜਵਾਨ ਨੂੰ ਸਾਰਾ ਜ਼ੋਰ ਲਾ ਦੇ ਜੱਜ ਕੇ ਲੀਡਰ ਤਾਂ ਡਟ ਗਏ ਅਸੀਂ, ਇਹੀ ਗੱਲ ਹੈ।
ਤੁਸੀਂ ਜੁੜੇ ਹੋਏ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਬਰਨਾਲਾ ਦੇ ਵਿੱਚ ਮੀਟਿੰਗ ਹੁੰਦੀ ਆ, ਕਿਸਾਨ ਆਗੂ ਤੇ ਪ੍ਰਸ਼ਾਸਨ ਦੀ ਮੀਟਿੰਗ ਹੋਈ ਆ। ਦੂਸਰੇ ਪਾਸੇ ਪ੍ਰਸ਼ਾਸਨ ਦੇ ਅ, ਨੁਮਾਇੰਦੇ ਸੀਗੇ। ਮੇਰੇ ਨਾਲ ਕਿਸਾਨ ਆਗੂ Ruldu Singh Mansa ਨੇ। ਕੀ ਬਣਿਆ ਜੀ ਅ, ਮੀਟਿੰਗ ਦੇ ਵਿੱਚ, ਕੀ ਗੱਲ ਨਿਕਲੀ ਗਈ?
ਅਸੀਂ ਜਦੋਂ ਗੱਲ ਸਿਰੇ ਨਾਲ ਚੜੀ ਉਹਨੂੰ ਬੇਸ਼ੱਟਾ ਕਹਿੰਦੇ ਹੁੰਦੇ ਆ। ਸਾਡੇ ਹਿਸਾਬ ਮੁਤਾਬਕ ਕੱਲ੍ਹ ਵੀ ਇੱਕ ਮੀਟਿੰਗ ਅਫਸਰਸ਼ਾਹੀ ਨਾਲ ਹੋਈ ਤੇ ਅੱਜ ਤੱਕ ਕਿੰਨੇ ਘੰਟੇ ਲੱਗ ਗਏ, ਹਜੇ ਗੱਲ ਬੇਸ਼ੱਟੀ ਹੈ, ਮਤਲਬ ਜੇ ਕਹਿ ਦਈਏ।
ਪਰ ਪਰ ਜਦੋਂ ਤੁਸੀਂ ਇੱਥੇ ਆ ਕੇ ਪ੍ਰੈਸ ਕਾਨਫਰੰਸ ਕਰਨ ਸ਼ੁਰੂ ਹੀ ਲੱਗੇ ਸੀ, ਦੁਬਾਰੇ ਫੇਰ ਸੱਦ ਕੇ ਲੱਗੇ, ਸਾਨੂੰ ਤਾਂ ਐ ਸੀਗਾ ਵੀ ਨਿਬੜ ਜੂ ਅੱਜ।
ਸਾਨੂੰ ਤਿੰਨ ਵਾਰਾਂ ਰੋਕਿਆ ਵੀ ਤੁਸੀਂ ਖੜੋ, ਰੁਕ ਜਾਓ, ਤਿੰਨ ਵਾਰਾਂ ਰੋਕ ਕੇ ਗਏ ਅਸੀਂ। ਅਸੀਂ ਜਿਹੜੇ ਲੀਡਰ ਉਹਨਾਂ ਲੜਨ ਵਾਲੇ ਅਸੀਂ ਭੱਜਦੇ ਨਹੀਂ ਹੁੰਦੇ ਵੀ ਚਲੋ ਕਦੋਂ ਵੀ ਗੱਲ ਨਿਬੜ ਜੇ। ਉਹ ਕਹਿੰਦੇ ਜ਼ਮਾਨਤ ਕਰਾਓ, ਅਸੀਂ ਐਲਾਨ ਕਰਿਆ ਸੀ ਵੀ ਬਿਨਾਂ ਜ਼ਮਾਨਤ ਤੋਂ ਰਿਹਾ ਕਰਾਵਾਂਗੇ। ਅਸੀਂ ਉਸੇ ਗੱਲ ਤੇ ਵੀ ਜਿੱਦਾਂ ਤਿੰਨ ਤਰੀਕ ਨੂੰ ਜਿੰਨਾ ਉੱਥੇ ਇਕੱਠ ਹੋਇਆ ਪਿੰਡ ਭਾਨੇ ਦੇ, ਉਦੋਂ ਕਈ ਗੁਣਾ ਜ਼ਿਆਦਾ ਵੱਡਾ ਇਕੱਠ ਹੋਊਗਾ। ਮਤਲਬ ਇਹੀ ਤੁਹਾਡੇ ਗੱਲ ਵਾਅਦਾ ਕਰਦੇ ਹਾਂ।
ਹੁਣ ਕਹਿ ਕੀ ਰਹੇ ਆ ਵੀ ਅਸੀਂ ਕਿਸ ਆਧਾਰ ਤੇ ਛੱਡਣ ਨੂੰ ਕੋਈ ਤਿਆਰ ਵੀ ਹੈਗੇ ਆ ਜਾਂ ਨਹੀਂ ਹੈ? ਤੁਹਾਡੀ ਮੰਗ ਕਿੱਥੇ ਖੜੀ ਹੈ ਤੇ ਉਧਰੋਂ ਕਿੱਥੇ?
ਅਸੀਂ ਕਹਿੰਦੇ ਹਾਂ ਬਿਨਾਂ ਸ਼ਰਤ ਰਿਹਾ ਕਰੋ, ਠੀਕ ਹੈ ਨਾ ਗੱਲ? ਬਿਲਕੁਲ ਨਹੀਂ ਉਹ ਮਤਲਬ ਵੀ ਪਿੱਛੇ ਹਟ ਜਾਂਗੇ। ਹਾਂ, ਸਰ- ਸਰਕਾਰ ਪਿੱਛੇ ਹਟੀ ਹੈ। ਉਹ ਕਹਾ ਸਾਨੂੰ ਥੋੜੇ ਦਿਨ ਦੇ ਦਿਓ ਜੀ ਫਲਾਨਾ ਤੇ, ਅਸੀਂ ਕੋਈ ਦਿਨ ਨਹੀਂ, ਸਾਡਾ ਤਿੰਨ ਤਰੀਕ ਨੂੰ, ਹਾਂ ਤਿੰਨ ਤਰੀਕ ਤੋਂ ਪਹਿਲਾਂ ਛੱਡ ਦੋਗੇ ਫਿਰ ਅਸੀਂ ਮੀਟਿੰਗ ਸੱਦ ਕੇ ਸੋਚ ਲਾਂਗੇ। ਬਸ ਗੱਲ ਇਹੀ ਹੈ।
ਤਿੰਨ ਦਾ ਪ੍ਰੋਗਰਾਮ ਸੀਗਾ ਜਿਹੜਾ, ਉਹ ਉਸੇ ਤਰ੍ਹਾਂ ਹੀ ਰਹਿਣਾ?
ਜਿਉਂ ਦਾ ਤਿਉਂ। ਤੇ ਤੁਹਾਡੇ ਰਾਹੀਂ ਲੋਕਾਂ ਨੂੰ ਗੱਲ ਕਹਿਣੀ ਚਾਹੁੰਦਾ, ਕੱਪੜਾ ਲੀੜਾ ਨਾਲ ਲੈ ਕੇ ਆਉਣ, ਗਦੈਲਾ ਰਜਾਈ ਸਾਰਾ ਤੇ ਖਾਣ ਪੀਣ ਦਾ ਸਮਾਨ ਲੈ ਕੇ ਆਉਣ, ਆਪਦੀਆਂ ਟਰਾਲੀਆਂ ਲੈ ਕੇ ਆਉਣ। ਐ ਨਹੀਂ ਪਤਾ ਉੱਥੇ ਕਿੰਨੇ ਦਿਨ, ਜਿੰਨਾ ਚਿਰ ਰਿਹਾ ਨਹੀਂ ਕਰਦੇ ਅਸੀਂ ਲੀਡਰਸ਼ਿਪ ਘਰੇ ਨਹੀਂ ਜਾਵਾਂਗੇ, ਉੱਥੇ ਹੀ ਰਹਾਂਗੇ।
ਮੈਂ ਪੱਕਾ ਉੱਥੇ।
ਪਰ ਹਾਂ, ਉੱਥੇ ਐ ਬਦਲਿਆ ਜਾ ਸਕਦਾ, ਕਦੇ ਕੁਛ ਕਰਾਂਗੇ, ਕਦੇ ਕੁਛ ਕਰਾਂਗੇ। ਇੱਕ ਥਾਂ ਟਿਕ ਕੇ ਅਸੀਂ ਬਹਿੰਦੇ ਨਹੀਂ ਹੁੰਦੇ ਨਾ, ਨਾ ਬੈਠਣੇ ਹੈਗੇ ਆਂਗੇ। ਉੱਥੇ ਤੁਰਤ ਮੀਟਿੰਗ ਕਰਕੇ ਵੀ ਅੱਜ ਕੀ ਐਕਸ਼ਨ ਕਰਨਾ ਹੈ, ਦੂਜੇ ਦਿਨ ਮੀਟਿੰਗ ਅੱਜ ਕੀ ਐਕਸ਼ਨ ਕਰਨਾ, ਐਕਸ਼ਨ ਤਾਂ ਅਸੀਂ ਕਰਦੇ ਹੀ ਰਹਿੰਦੇ ਹਾਂ, ਉੱਥੇ ਮੌਕੇ ਸੋਚਿਆ ਕਰਾਂਗੇ। ਉਹ ਕਹਿੰਦੇ ਜ਼ਮਾਨਤ ਕਰਾਓ, ਅਸੀਂ ਐਲਾਨ ਕਰਿਆ ਸੀ ਵੀ ਬਿਨਾਂ ਜ਼ਮਾਨਤ ਤੋਂ ਰਿਹਾ ਕਰਾਵਾਂਗੇ। ਤਿੰਨ ਤਰੀਕ ਨੂੰ ਜਿੰਨਾ ਉੱਥੇ ਇਕੱਠ ਹੋਇਆ ਪਿੰਡ ਭਾਨੇ ਦੇ, ਉਦੋਂ ਕਈ ਗੁਣਾ ਜ਼ਿਆਦਾ ਵੱਡਾ ਇਕੱਠ ਹੋਊਗਾ।
ਪਰ ਦੂਸਰੇ ਪਾਸੋਂ ਵੀ ਤ- ਗ- ਮੈਂ ਮੈਨੂੰ ਜਿੰਨੀ ਕੁ ਗੱਲ ਸਮਝ ਆਈ ਵੀ ਤਿੰਨ ਨੂੰ ਲੈ ਕੇ ਦਬਾਅ, ਉਹ ਚਾਹੁੰਦੇ ਆ ਵੀ ਤਿੰਨ ਵਾਲਾ ਨਾ ਤੁਸੀਂ ਕਰੋ, ਬਾਕੀ ਤਾਂ ਅਸੀਂ ਕਰ ਦਾਂਗੇ।
ਹਾਂ, ਉਹ ਤਾਂ ਪ੍ਰਸ਼ਾਸਨ ਤਾਂ ਚਾਹੁੰਦੇ ਹੁੰਦੇ ਵੀ ਕਿਸੇ ਤਰੀਕੇ ਨਾਲ ਤਿੰਨ ਵਾਲਾ ਕੈਂਸਲ ਕਰਾ ਦਿਓ। ਅਸੀਂ ਕਹਤਾ ਵੀ ਨਾ ਨਾ ਨਾ, ਅਸੀਂ ਲੋਕਾਂ ਤੋਂ ਕੁੱਟ ਖਾਣੀ ਹੈ, ਅਸੀਂ ਕਿਉਂ ਕੈਂਸਲ ਕਰਾਂਗੇ? ਮਤਲਬ ਜੇ ਅਸੀਂ ਬਿਨਾਂ ਉਹਦੇ ਰਿਹਾ ਕਰਾਏ ਕੈਂਸਲ ਕਰਾਂਗੇ ਫਿਰ ਤਾਂ ਕੁੱਟੀ ਖਾਵਾਂਗੇ, ਹੋਰ ਕੀ ਕਰਾਂਗੇ? ਨੌਜਵਾਨੀ ਹੈ। ਹਾਂ, ਤੁਹਾਡੇ ਰਾਹੀਂ ਕਹਿਣਾ ਵੀ ਨੌਜਵਾਨੀ ਨੂੰ ਸਾਰਾ ਜ਼ੋਰ ਲਾ ਦੇ ਜੱਜ ਕੇ ਲੀਡਰ ਤਾਂ ਡਟ ਗਏ ਅਸੀਂ, ਇਹੀ ਗੱਲ ਹੈ।
ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਇਹ ਸਨ Ruldu Singh Mansa ਜਿਨ੍ਹਾਂ ਨਾਲ ਗੱਲਬਾਤ ਕਰ ਰਹੇ ਸੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।